ਦੁਨੀਆ ਦੇ ਵਿੱਚੋਂ ਜੇ ਕੋਈ ਧਰਮ ਦੇਖਣਾ ਹੋਵੇ ਜਿਹੜਾ ਮਾਡਰਨ ਧਰਮ ਹੈ, ਉਹ ਧਰਮ ਹੈ ਸਿੱਖ ਧਰਮ। ਕਿਉਂਕਿ ਹਜੇ ਪੰਜ ਸੌ ਉਨਤਾਲੀ ਕੁ ਸਾਲ ਹੋਏ ਆ, ਬਹੁਤਾ ਸਮਾਂ ਨਹੀਂ ਹੋਇਆ ਸਿੱਖ ਧਰਮ ਨੂੰ ਹੋਂਦ ਵਿੱਚ ਆਇਆ। ਗੁਰੂ ਨਾਨਕ ਸਾਹਿਬ ਦੇ ਮਹਾਰਾਜ ਦੇ ਸਮੇਂ ਸਿੱਖ ਧਰਮ ਦਾ ਜਨਮ ਹੋਇਆ ਹੈ। ਨਵੀਨ ਧਰਮ ਹੈ ਇਹ। ਜਿਵੇਂ ਅੱਜ ਕੱਲ੍ਹ ਸੌਫਟਵੇਅਰ ਬਣਦੇ ਆ, ਪੁਰਾਣੇ ਜਿਹੜੇ ਹੁੰਦੇ ਅੱਜ ਕੱਲ੍ਹ ਨਵੇਂ ਦਾ ਜ਼ਮਾਨਾ ਹੈ ਨਾ, ਉਵੇਂ ਧਰਮਾਂ ਦੇ ਵਿੱਚੋਂ ਜੇ ਕੋਈ ਨਵਾਂ ਹੈਗਾ ਤਾਂ ਉਹ ਸਿੱਖ ਧਰਮ ਹੈ, ਜਿਹਦੇ ਸਿਧਾਂਤ ਬੜੇ ਸੁੱਚੇ, ਜਿਹਦੇ ਸਿਧਾਂਤ ਬਿਲਕੁਲ ਨਰੋਲ, ਕੋਈ ਘਪਲੇਬਾਜ਼ੀ ਨਹੀਂ, ਕੋਈ ਵਿੱਚ ਬੰਗ ਬੇਲ ਨਹੀਂ, ਸਿੱਧੀ ਆਤਮਾ ਤੇ ਪ੍ਰਮਾਤਮਾ ਦੇ ਨਾਲ ਸਿੱਧੀ ਗੱਲ ਹੈ, ਉਹ ਸਿੱਖ ਧਰਮ ਦੀ ਆ। ਗੁਰੂ ਨਾਨਕ ਸਾਹਿਬ ਸੁਣਾ ਕੇ ਗਏ ਆ। ਸਾਰੇ ਧਰਮ ਸਤਿਕਾਰਯੋਗ ਹੈ, ਸਾਰੇ ਪੂਜਣਯੋਗ ਹੈ, ਪਰ ਇਸ ਵਕਤ ਜਿਹੜਾ ਮੌਜੂਦਾ ਸਮਾਂ ਚੱਲ ਰਿਹਾ, ਕਲਯੁਗ ਚੱਲ ਰਿਹਾ ਹੈ। ਇੱਕ ਸਮਾਂ ਸਤਯੁਗ ਦਾ ਸੀ, ਭਗਵਾਨ ਵਾਸੂਦੇਵ ਦਾ ਰਾਜ ਸੀ। ਇੱਕ ਸਮਾਂ ਦੁਆਪਰ ਦਾ ਸੀ, ਸ਼੍ਰੀ ਕ੍ਰਿਸ਼ਨ ਦਾ ਸਮਾਂ ਸੀ, ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਰਾਜ ਸੀ। ਇੱਕ ਸਮਾਂ ਤ੍ਰੇਤੇ ਦਾ ਸੀ, ਭਗਵਾਨ ਰਾਮਚੰਦਰ ਜੀ ਦਾ ਰਾਜ ਸੀ। ਤੇ ਹੁਣ ਸਮਾਂ ਹੈਗਾ ਕਲਯੁਗ ਦਾ। ਤੇ ਕਲਯੁਗ ਦੇ ਵਿੱਚ ਹੁਣ ਰਾਜ ਕਿਹਦਾ ਹੈ? ਗੁਰੂ ਨਾਨਕ ਸਾਹਿਬ ਦਾ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ।
ਚਾਨਣ ਹੋਆ।
ਆ ਪੰਜ ਤਰੀਕ ਨੂੰ ਆਉਣ ਵਾਲੇ ਆ ਹਫ਼ਤੇ ਰਹਿ ਗਿਆ ਸਿਰਫ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਵੀ ਆ ਗਿਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਨਵੀਨ ਹੈ ਸਤਿਗੁਰ ਗੁਰੂ ਨਾਨਕ ਸਾਹਿਬ ਮਹਾਰਾਜ। ਸਮਝਾਉਂਦੇ ਆ ਬੰਦੇ ਨੂੰ ਕਿ ਭਾਈ ਇੰਨਾ ਪਵਿੱਤਰ ਧਰਮ ਹੋ ਗਏ, ਇੰਨਾ ਨਵੀਨ ਧਰਮ ਹੋ ਕੇ ਅਸੀਂ ਫਾਇਦਾ ਕਿਉਂ ਨਹੀਂ ਲੈ ਰਹੇ? ਸਵਾਲ ਹੋਇਆ ਮੈਨੂੰ ਅੱਜ ਸਵੇਰੇ। ਮੈਂ ਕਿਹਾ ਭਾਈ, ਕਹਿੰਦਾ ਦੰਭੀਆਂ ਪਿੱਛੇ ਕਿਉਂ ਦੁਨੀਆ ਲੱਗਦੀ ਹੈ, ਦੇਹ ਧਾਰੀਆਂ ਪਿੱਛੇ ਕਿਉਂ ਦੁਨੀਆ ਲੱਗਦੀ ਹੈ? ਮੈਂ ਕਿਹਾ ਭਾਈ ਲੋਕ ਇਸ ਗੱਲ ਨੂੰ ਸਮਝ ਨਹੀਂ ਸਕੇ ਕਿ ਅਸੀਂ ਸਰੀਰ ਆ, ਅਸੀਂ ਚੰਮ ਦੇ ਬਣੇ ਹੋਏ ਆ, ਅਸੀਂ ਪ੍ਰਭਾਵਿਤ ਚੰਮ ਵੱਲ ਨੂੰ ਹੀ ਜ਼ਿਆਦਾ ਹੁੰਦੇ ਆ, ਸੱਚਾਈ ਹੈ। ਤੇ ਅਸੀਂ ਬਾਹਰੀ ਦੇਹਾਂ ਦੇ ਵਿੱਚੋਂ ਪ੍ਰਮਾਤਮਾ ਲੱਭਣ ਦਾ ਯਤਨ ਕਰਦੇ ਆ, ਹਜੇ ਤੱਕ ਅਸੀਂ ਗੁਰੂ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਿਆ ਹੀ ਨਹੀਂ ਹੈਗਾ। ਸਾਡੇ ਖੁਦ ਜੇ ਅਸੀਂ ਕਹਿ ਦਈਏ ਵੀ ਗੁਰੂ ਨਾਨਕ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਹੈ, ਸਾਡੇ ਪ੍ਰਚਾਰਕ ਹੀ ਸਾਡਾ ਵਿਰੋਧ ਕਰਨ ਲੱਗ ਜਾਂਦੇ ਆ ਜੀ, ਇਹ ਦੇਹ ਕਿੱਦਾਂ ਹੋ ਗਈ ਜੀ, ਇਹ ਤਾਂ ਗਿਆਨ ਹੈ, ਤੁਸੀਂ ਮਹਿਸੂਸ ਕਿਉਂ ਨਹੀਂ ਕਰਦੇ? ਅਸੀਂ ਸਿੱਖ ਜਦੋਂ ਗੁਰੂ ਦੇ ਦਰ ਤੇ ਜਾਂਦੇ ਆ, ਜਦੋਂ ਸਿਰ ਸਾਡਾ ਮੱਥਾ ਮਹਾਰਾਜ ਦੇ ਅੱਗੇ ਝੁਕਦਾ, ਅਸੀਂ ਇਹ ਮਹਿਸੂਸ ਕਿਉਂ ਨਹੀਂ ਕਰਦੇ ਕਿ ਮੇਰਾ ਮੱਥਾ ਗੁਰੂ ਨਾਨਕ ਦੇ ਚਰਨਾਂ ਨੂੰ ਲੱਗ ਗਿਆ?
ਜਦੋਂ ਅਸੀਂ ਇਸ ਤਰ੍ਹਾਂ ਫੀਲ ਕਰਾਂਗੇ, ਮੱਥਾ ਟੇਕਣ ਆਵਾਂਗੇ, ਗੁਰੂ ਗ੍ਰੰਥ ਸਾਹਿਬ ਦਾ ਸਾਹਮਣੇ ਪ੍ਰਕਾਸ਼ ਹੈ ਤੇ ਸਾਨੂੰ ਲੱਗੇ ਕਿ ਸਾਹਮਣੇ ਸਤਿਗੁਰ ਬੈਠਾ ਹੈ, ਉਹ ਹਾਜ਼ਰ ਹੈ, ਹਾਜ਼ਰ ਹਜ਼ੂਰ ਖੁਦਾਏ। ਜਦੋਂ ਮੱਥਾ ਟੇਕਿਆ, ਮੱਥਾ ਪਹਿਲੀ ਗੱਲ ਤਾਂ ਅਸੀਂ ਮੱਥਾ ਟੇਕਣ ਵੇਲੇ ਪੂਰਾ ਮੱਥਾ ਧਰਤੀ ਨਾਲ ਲਾਉਂਦੇ ਹੀ ਨਹੀਂ ਹੈਗੇ, ਸਾਡਾ ਮੱਥਾ ਹੀ ਨਹੀਂ ਲੱਗਦਾ। ਫੀਲ ਕਿੱਦਾਂ ਹੋਵੇ ਕਿ ਸਾਡਾ ਮੱਥਾ ਗੁਰੂ ਦੇ ਚਰਨਾਂ ਨੂੰ ਲੱਗਿਆ? ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਮੱਥਾ ਗੁਰੂ ਦੇ ਚਰਨਾਂ ਤੇ ਲੱਗੇ, ਮਹਿਸੂਸ ਕਰੇ ਕਿ ਮੈਂ ਸਤਿਗੁਰ ਦੇ ਚਰਨਾਂ ਨੂੰ ਸਪਰਸ਼ ਕੀਤਾ, ਕਿਉਂਕਿ ਅਸੀਂ ਚੰਮ ਦੇ ਬਣੇ ਆ, ਚੰਮ ਦੇ ਵੱਲ ਨੂੰ ਜ਼ਿਆਦਾ ਅਸੀਂ ਅਟਰੈਕਟ ਹੁੰਦੇ ਆ, ਤੇ ਅਸੀਂ ਕਿਉਂ ਨਾ ਸਾਹਮਣੇ ਗੁਰੂ ਨੂੰ ਹਾਜ਼ਰ ਜਾਣ ਕੇ ਮੱਥਾ ਟੇਕਣ ਵੇਲੇ ਫੀਲ ਕਰ ਲਈਏ ਕਿ ਸਾਡਾ ਸੀਸ ਮਹਾਰਾਜ ਦੇ ਚਰਨਾਂ ਨੂੰ ਲੱਗਿਆ। ਜਦੋਂ ਇਸ ਭਾਵਨਾ ਨਾਲ ਸਤਿਗੁਰ ਕੋਲ ਆਵਾਂਗੇ, ਫਿਰ ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ ਨਮੋ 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 ਨੇਤ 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 ਹੈ। ਫਿਰ ਸਤਿਗੁਰ ਬਰਸ ਬਖਸ਼ ਦਿੰਦੇ ਆ, ਸਤਿਗੁਰ ਜੀਵਨ ਦੇ ਵਿੱਚ ਰੋਸ਼ਨੀ ਦੇ ਦਿੰਦੇ ਹੈ। ਇਸ ਕਰਕੇ ਭਾਈ ਸਮਝਣ ਦਾ ਯਤਨ ਕਰੀਏ, ਮਨੁੱਖਾ ਜਨਮ ਬੜਾ ਕੀਮਤੀ ਜਨਮ ਹੈ। ਇਹ।